ਦੋਸਤੋ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ। ਮੈਂ Iqbal Brar Fauji ਆਪਣੇ ਸਾਰੇ ਚੈਨਲ ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ ਕਰਦਾ। ਦੋਸਤੋ, ਮੱਝ ਦੀ ਪੂਛ ਕੱਟੀ ਗਈ।
ਹਾਂ, ਉਸ ਝੋਟੀ।
ਬਹੁਤ ਸੋਹਣੀ ਝੋਟੀ ਹੈ।
ਹਾਂਜੀ।
ਅੱਜ ਇਹਨੂੰ ਸੂਈ ਨੂੰ ਪੰਜਵਾਂ ਦਿਨ ਹੈ। ਬਾਕੀ ਦੀ ਜਾਣਕਾਰੀ ਤਾਂ ਬਾਈ ਤੋਂ ਵੀਡੀਓ ਦੇ ਵਿੱਚ ਲਵਾਂਗੇ। ਪੰਜਵਾਂ ਦਿਨ ਸੂਈ ਨੂੰ ਹੋਇਆ ਤੇ ਮੱਝ ਦਾ ਚਗਾਠਾ ਦੇਖੋ। ਮੈਨੂੰ ਪਤਾ ਹੀ ਪਿੱਛੋਂ 3.5 ਫੁੱਟ ਦੀ ਚੌੜਾਈ ਹੋਊਗੀ। ਤੇ ਚਾਰਾਂ ਪੰਜਾਂ ਦਿਨਾਂ ਦੀ ਸੂਈ ਥੱਲੇ ਬਾਈ ਤੋਂ ਪੁੱਛਦੇ ਆ ਵੀ ਕਿੰਨਾ ਦੁੱਧ ਤਿਆਰ ਕਰੀ ਖੜੀ ਹੈ। ਹਜੇ ਤਾਂ ਖੈਰ ਦੁੱਧ ਕੀ ਤਿਆਰ ਕਰਨਾ, ਬੌਲੇ 'ਚ ਹੀ ਹੈ। ਆ ਵੇਖੋ, ਹਜੇ ਤਾਂ ਜਿਹੜਾ ਗੰਦ ਪੈਲ ਹੁੰਦਾ ਹੈ, ਮਤਲਬ ਤਾਜ਼ੇ ਸੂਏ ਪਸ਼ੂ ਦਾ, ਉਹੀ ਦਿਸੀ ਜਾਂਦਾ ਹੈ। ਤੇ ਬਾਕੀ ਸਾਰੀ ਜਾਣਕਾਰੀ ਤਾਂ ਤੁਹਾਨੂੰ ਵੀਡੀਓ 'ਚ ਦੇਵਾਂਗੇ ਵੀ ਕਿਹੜੇ ਸੂਏ ਸੂਈ ਹੈ, ਕਿੰਨਾ ਦੁੱਧ ਇਹਨੇ ਪਿਛਲੇ ਸੂਏ ਕੀਤਾ ਹੈ ਤੇ ਹੁਣ ਪੰਜਾਂ ਦਿਨਾਂ ਦੀ ਸੂਈ ਦਾ ਕਿੰਨਾ ਦੁੱਧ ਹੈ। ਇਹ ਸਾਰੀ ਜਾਣਕਾਰੀ ਤੁਹਾਨੂੰ ਬਾਈ ਗੁਰਚਰਨ ਸਿੰਘ ਚਰਨੀ ਤੋਂ ਲੈ ਕੇ ਦੇਵਾਂਗੇ। ਤੇ ਦੋਸਤੋ, ਝੋਟੀ ਕਿਵੇਂ ਲੱਗੀ ਕਮੈਂਟਾਂ ਦੇ ਵਿੱਚ ਦੱਸਿਓ। ਤੇ ਮੇਰੇ ਦੋਸਤੋ, ਸ਼ਾਰਟ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜਿਹੜੇ ਮੇਰੇ ਫੇਸਬੁੱਕ ਦੇਖਣ ਵਾਲੇ ਦਰਸ਼ਕ ਆ, ਫੇਸਬੁੱਕ ਨੂੰ ਫਾਲੋ ਕਰ ਲਿਓ ਤੇ YouTube ਦੇ ਦਰਸ਼ਕ ਮਤਲਬ ਸਬਸਕ੍ਰਾਈਬ ਕਰ ਲਿਓ। ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸ਼ਾਰਟ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਧੰਨਵਾਦ ਜੀ।